ਲਓ ਵੀ ਸੱਜਣੋ, ਅੱਜ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਟਰੈਕਟਰ ਲੈ ਕੇ ਆਏ ਆ। ਖੜੇ ਕਿੱਥੇ ਆ, ਸਾਰਾ ਕੁਝ ਦੱਸਾਂਗੇ। ਮੇਰੇ ਸਾਈਡਾਂ ਤੇ ਦੋ ਬਾਈ ਖੜੇ ਨੇ, ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਟਰੈਕਟਰ ਵੇਚਦੇ ਆ। ਆਹ ਬਾਈ ਦਾ ਨਾਂ ਹੈਗਾ ਕੁਲਦੀਪ ਤੇ ਆਹ ਬਾਈ ਦਾ ਨਾਂ ਹੈਗਾ ਸੇਵਕ। ਕੀ ਹਾਲ ਆ ਬਾਈ? ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ।
ਤੇ ਮੈਂ ਸੁਣਿਆ ਵੀ ਤੁਸੀਂ ਟਰੈਕਟਰ ਆ ਜਿਹੜੇ ਵੀ ਮਾਰਕੀਟ ਰੇਟ ਨਾਲੋਂ 50-50 ਹਜ਼ਾਰ, ਲੱਖ ਲੱਖ ਘੱਟ ਦਿੰਦੇ ਹੋ।
ਹਾਂਜੀ ਹਾਂਜੀ, ਦਿੰਨੇ ਆ।
ਕਾਰਨ ਬਾਈ?
ਕਾਰਨ ਇਹੀ ਹੈ ਜੀ, ਕੋਈ ਸਾਨੂੰ ਮੰਡੀਆਂ ਦਾ ਖਰਚਾ ਨਹੀਂ ਪੈਂਦਾ, ਕੋਈ ਸਾਨੂੰ ਸ਼ੋਰੂਮਾਂ ਦਾ ਖਰਚਾ ਨਹੀਂ, ਆਪਦੇ ਘਰੇ ਟਰੈਕਟਰ ਖੜੇ ਆ, ਕੋਈ ਅਸੀਂ ਬੰਦੇ ਨਹੀਂ ਰੱਖੇ ਵੀ ਇਹਨਾਂ ਦੀ ਸਾਫ਼ ਸਫਾਈ ਵਾਸਤੇ।
ਹਾਂ, ਮਤਲਬ ਜਿਹੜਾ ਉਹ ਖਰਚਾ ਹੈਗਾ ਤੁਸੀਂ ਉਹ ਲੋਕਾਂ ਨੂੰ ਘੱਟ ਦੇ ਦਿੰਦੇ ਹੋ,
ਉਹ ਹਾਂ ਹਾਂ, ਜੇ ਹੁਣ ਅਸੀਂ ਤੁਰੇ ਫਿਰਾਂਗੇ ਮੰਡੀਆਂ ਦੇ ਤੇਲ ਮਚਾਉਂਦੇ, ਉਹੀ ਆਪਾਂ ਜਾਇਜ਼ ਰੇਟ ਤੇ ਦੇ ਦਿੰਨੇ ਆ।
ਉਹੀ ਜਾਇਜ਼ ਰੇਟ ਤੇ ਦੇ ਦਿੰਦੇ।
ਹਾਂਜੀ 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 ਹਾਂਜੀ, 6 ਟਰੈਕਟਰ।
ਅੱਜ ਆਪਣੇ ਕੋਲ 6 ਟਰੈਕਟਰ ਨੇ ਬਾਈ। ਤੇ ਜਿਹੜਾ ਆਹ ਸੋਨਾਲੀਕਾ DI 60, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ ਹਾਂ, ਇਹ 11 ਮਾਡਲ ਆ ਜੀ।
11 ਮਾਡਲ ਆ। ਇਹਦਾ ਨੰਬਰ ਕਿੱਥੋਂ ਦਾ?
ਹਾਂਜੀ, ਇਹਦਾ ਰਾਜਸਥਾਨ ਨੰਬਰ ਆ ਜੀ।
ਰਾਜਸਥਾਨ ਦਾ ਨੰਬਰ ਆ। ਮੂਹਰਲੇ ਟਾਇਰ ਤਾਂ ਹੈਗੇ ਨੇ ਅੱਧੇ ਵਾਂਗੂ ਪਿਆ ਪਿਆ ਹਨਾ, ਤੇ ਪਿਛਲੇ 80 85 ਪੈਸੇ, 90 ਪੈਸੇ ਮੰਨ ਲਓ।
ਹਾਂਜੀ, ਅੱਧੇ ਕੁ ਟਾਇਰ, ਹਾਂ ਹਾਂ, ਹੈਗੇ 80 85 ਪੈਸੇ, 90 ਪੈਸੇ ਮੰਨ ਲਓ।
ਆ ਮੈਟਿੰਗ ਵਗੈਰਾ ਚੰਗੀ ਹੋਈ ਆ। ਤੇ ਬਾਈ ਇਹ ਕੰਡੀਸ਼ਨ ਪੱਖੋਂ ਕਿਵੇਂ ਆ?
ਹਾਂਜੀ ਹਾਂਜੀ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ ਬਾਈ, ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ ਆ।
ਸਾਰਾ ਓਰੀਜਨਲ ਆ ਤੇ
ਹਾਂ, ਚਿੱਪ ਵਾਲੀ ਕਾਪੀ ਆ, ਬੀਮਾ ਹਜੇ ਪਿਆ ਇਹਦਾ 5ਵੇਂ ਮਹੀਨੇ ਤੱਕ ਬੀਮਾ ਵੀ ਪਿਆ।
ਬੀਮਾ ਵੀ ਪਿਆ ਹਜੇ। ਤੇ ਹੁਣ ਇਹਦਾ ਰੇਟ ਕੀ ਹੈ
ਰੇਟ 2.5 ਲੱਖ ਰੁਪਈਆ ਜੀ,
ਦੇਣ ਵਾਲਾ? ਇਹਦਾ ਡਿਮਾਂਡ ਹੈ,
240 ਦਾ ਦੇ ਦਿਆਂਗੇ ਜੀ।
2.40 ਦਾ ਦੇ ਦਿਆਂਗੇ,
ਉਹਦੇ ਵਿੱਚੋਂ ਵੀ ਮਾਣ ਤਾਣ ਕਰ ਦੋਗੇ।
ਕਰ ਦਿਆਂਗੇ ਕਰ ਦਿਆਂਗੇ।
ਤੇ ਜਿਹੜਾ ਇੱਧਰ ਆ ਗਿਆ ਸੋਨਾਲੀਕਾ 50 ਵਾਲਾ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ 8 ਮਾਡਲ ਆ ਜੀ।
8 ਮਾਡਲ ਆ।
ਹਾਂ,
ਮੂਹਰਲੇ ਟਾਇਰ ਤਾਂ ਹਜੇ MRF ਉਵੇਂ ਦਿਸੀ ਜਾਂਦਾ ਹੈਗਾ, ਨਵੇਂ ਚੌਕੜਾ ਹੀ ਨਵਾਂ ਦਾ।
ਨਵੇਂ, ਹਾਂ, ਟਾਇਰ ਚੌਕੜਾ ਹੀ ਨਵਾਂ ਜੀ। ਹਾਂਜੀ ਹਾਂਜੀ, ਕਿਤੇ ਸਾਰਾ ਰੀਜਨਲ ਆ, ਕੱਲੇ ਮਗਰਾੜ ਇਹਦੇ ਉਹ ਵੀ ਰੀਜਨਲ ਲੱਗੇ ਵੇ ਆ,
ਇਹਦੀ ਇਹ ਕੰਡੀਸ਼ਨ ਪੱਖੋਂ ਮਗਰਾਟ ਕੱਲੇ ਉਹ ਵੀ ਕੰਪਨੀ ਚ ਓਰੀਜਨਲ,
ਕੰਪਨੀ ਚੋਂ ਰੀਜਨਲ ਲੱਗੇ ਵੇ ਆ। ਹਾਂਜੀ, ਬਾਡੀ ਲਾਈਨ ਦਾ ਸਾਰਾ ਰੀਜਨਲ, ਇੰਜਨ ਦਾ ਬਹੁਤ ਚੰਗਾ ਟਰੈਕਟਰ ਆ।
ਤੇ ਇੰਜਨ ਦਾ ਬਹੁਤ ਚੰਗਾ। ਇੱਕ ਵਾਰੀ ਆ ਮਾੜਾ ਖੋਲ ਕੇ ਦਿਖਾਇਓ ਵਿੱਚੋਂ ਹਨਾ, ਨਿਊਜ਼ਲਾਂ ਵਗੈਰਾ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਸੱਜਣੋ, ਕਰੋ ਸਾਰਾ ਓਰੀਜਨਲ।
ਸਾਰਾ ਰੀਜਨਲ ਪਿਆ ਟਰੈਕਟਰ।
ਤੇ ਹੁਣ ਬਾਈ ਹਾਂ ਕਿਤੋਂ ਲਿਖ ਸਿੰਘ, ਇਹਦਾ ਰੇਟ ਕੀ ਹੈ?
ਕਿਤੋਂ ਲੀਕਿੰਗ ਸ਼ੀਕਿੰਗ ਨਹੀਂ। ਰੇਟ ਆ ਜੀ ਇਹਦਾ 275।
2,75,000।
ਹਾਂਜੀ,
ਫਿਰ ਜਿਵੇਂ ਪਿੰਡਾਂ ਵਾਲੇ ਕਹਿੰਦੇ,
ਚੌਕੜ ਨਵਾਂ, ਚੌਕੜਾ ਨਵਾਂ।
ਜਿਵੇਂ ਆਪਣੇ ਜੱਟ ਭਾਈ ਕਹਿ ਦਿੰਦੇ ਨੇ, ਕਿਸਾਨ ਭਾਈ ਕਹਿ ਦਿੰਦੇ ਨੇ, ਜਾਇਜ਼ ਜਾਇਜ਼ ਤੇ ਆ ਜਾ,
ਜਾਇਜ਼ ਤੇ ਫਿਰ ਲੈ ਜਾ, 2.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਆਪਾਂ,
2.5 ਲੱਖ ਚੋਂ ਵੀ ਮਾਣ ਤਾਣ ਕਰਨਾ ਪਊ,
ਕੋਈ ਨਹੀਂ ਕਰ ਦਾਂਗੇ ਐਂ ਦਾ ਖਰਚੇ ਵਰਚੇ ਜੋਗਰ ਅਗਲੇ ਦਾ।
ਮੌਕੇ ਤੇ ਕਰ ਜੂਗਾ।
ਹਾਂ ਹਾਂ,
ਤੇ ਜਿਹੜਾ ਇੱਧਰ ਖੜਾ ਹੈਗਾ 3630 ਸੁਪਰ ਨਿਊ ਹਾਲੈਂਡ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ ਹਾਂ ਹਾਂਜੀ, ਇਹ 13 ਜੀ, 13।
2013 ਮਾਡਲ ਆ। ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ, ਟਾਇਰ ਤਾਂ ਨਵੇਂ ਵਾਂਗੂ ਹੀ ਨੇ।
ਹਾਂਜੀ ਹਾਂਜੀ, ਨਵੇਂ ਮੂਹਰਲੇ ਨਵੇਂ ਵਾਂਗੂ ਆ, ਮਗਰਲੇ 75 80 ਪੈਸੇ ਟਾਇਰ ਆ, ਨਾਲ ਦੇ ਟਾਇਰ ਆ ਬਈ।
ਹਾਂ ਠੀਕ ਆ, ਨਾਲ ਦੇ ਟਾਇਰ।
3200 ਕੁਛ ਘੰਟਾ ਚੱਲਿਆ ਟਰੈਕਟਰ।
3200 ਕੁਛ ਘੰਟਾ ਚੱਲਿਆ।
ਹਾਂ, ਬਾਡੀ ਬੂਡੀ ਲਾਈਨ ਦਾ ਚੈੱਕ ਕਰਾ ਦੇ।
ਇਹ ਕੰਡੀਸ਼ਨ ਚੈੱਕ ਕਰਾਈ ਬਾਈ।
ਹਾਂ
ਤੇ ਬਾਕੀ ਸਾਰਾ ਓਰੀਜਨਲ ਆ ਬਾਈ।
ਹਾਂ, ਆ ਮਗਰਾੜਾਂ ਦੇ ਵਿੱਚੋਂ ਤੇ ਰਿੰਬਾਂ ਦੀਆਂ ਕਿਨਾਰੀਆਂ ਹੋਈਆਂ, ਜਿੰਨਾ ਕੁ ਹੋਇਆ ਆਪਾਂ ਕਹਿ ਕੇ ਦੇਵਾਂਗੇ, ਅਗਲਾ ਦੂਰੋਂ ਚੱਲ ਕੇ ਆਉਂਦਾ।
ਹਾਂ, ਤੇ ਬਾਈ ਆ ਪਿੱਛੋਂ ਹੁੱਕ ਵਗੈਰਾ ਚੈੱਕ ਕਰਾ ਦੇ। ਹੁੱਕ ਦੁਬਾਰੇ ਲੱਗੇ ਬਾਈ, ਹੁੱਕ ਨਵੀਂ ਲੱਗੀ ਹੋਈ।
ਹੁੱਕ ਨਵੀਂ ਲੱਗੀ ਵੀ ਆ, ਹਾਂ ਹੁੱਕ ਆਈ ਨਹੀਂ ਸੀ ਇਹਦੇ ਨਾਲ।
ਤੇ ਬਾਕੀ ਹੁਣ ਇਹਦਾ ਰੇਟ ਕੀ ਹੈ?
ਇਹਦਾ ਜੀ 435।
435।
ਹਾਂਜੀ,
ਫਿਰ ਉਹੀ ਗੱਲ ਵੀ ਜਾਇਜ਼ ਜਾਇਜ਼ ਤੇ ਆ ਜਾ,
4.20 ਦਾ ਦੇ ਦਿਆਂਗੇ।
20 ਤਾਂ ਮਾੜੀ ਹੁੰਦੀ ਆ, 20 ਮਾੜੀ ਹੁੰਦੀ ਆ,
ਹੈਂ? ਮਾੜੀ ਤਾਂ ਫਿਰ 10 ਦਾ ਕਰ ਲਾ।
ਪੂਰੇ 4 ਦਾ ਦਵਾਂਗੇ। ਤੇ ਜਿਹੜਾ ਆ ਖੜਾ ਹੈਗਾ 37 ਦੀ, ਉਹਦਾ ਭਾਈ ਹੋਈ ਆ, ਪ੍ਰਾਈ ਆ, ਟਾਇਰ ਮੂਰਲੇ ਜਮਾ ਨਵੇਂ।
ਇਹ ਵੀ ਇਹਦਾ ਭਰਾ ਹੀ ਆ। ਇਹ 14 ਮਾਡਲ ਆ, ਜਮਾ ਨਵੇਂ, ਹਜੇ ਆ ਮਾਰ ਕੇ ਵੀ ਪਏ ਆ ਉਵੇਂ।
ਹਾਂ, ਅਪੋਲੋ ਉਵੇਂ ਦਿਸੀ ਜਾਂਦਾ ਹੈਗਾ।
ਹਾਂ, ਮਗਰਲੇ 75 80 ਪੈਸੇ ਟਾਇਰ ਆ।
ਠੀਕ ਆ, ਮਤਲਬ ਇੱਕ ਦੂਜੇ ਤੋਂ ਚੜ੍ਹਦੇ ਤੋਂ ਜਾਂਦਾ ਹੈ, ਚੜ੍ਹਦੇ ਤੋਂ ਚੜ੍ਹਦਾ ਹੈ।
ਚੜ੍ਹਦੇ ਤੇ ਚੜ੍ਹਦਾ ਟਰੈਕਟਰ ਆ ਜੀ। ਸਾਰੇ ਮੈਟਿੰਗ ਮੂਟਿੰਗ ਚੈੱਕ ਕਰਾ ਦਿਓ, ਬਾਡੀ ਲਾਈਨ ਦਾ ਚੈੱਕ ਕਰਾ ਦਿਓ।
ਤੇ ਹਾਂ, ਤੇ ਹੁਣ ਇਹਦੀ ਆਪਾਂ ਇਹਦਾ ਰੇਟ ਕੀ ਆ?
ਇਹਦਾ ਵੀ 4.35 ਆ।
4.35 ਆ।
ਹਾਂਜੀ।
ਫਿਰ ਇਹ ਵੀ 4 ਚ ਹੀ ਪਊ। ਜਦੋਂ ਹੁਣ ਉਹ ਆਪਾਂ ਉਹਦਾ 4 ਕਹਤਾ, ਇਹਦਾ ਵੀ 4 ਨਾ, ਜਾਂ ਜਿਹੜਾ ਕਹਤਾ ਆਪਾਂ ਆਪੇ 4 ਦੀ ਦੇਣਾ ਆਪਾਂ।
ਨਹੀਂ ਨਹੀਂ, ਉਹ ਮੁੜ ਕੇ ਉਹ ਗੱਲ ਤੇ ਰਹਿੰਦੇ ਨਹੀਂ ਨਾ ਲੋਕ ਇੱਥੇ ਆ ਕੇ। ਹੈਂ? ਹਾਂ, ਬਸ ਹਾਂ ਨਾ ਦਾ।
ਹਾਂ ਨਾ ਦਾ ਬਸ 4 ਚ ਲੈ ਜਾਓ 36 30 ਜਿਹੜਾ ਵੀ ਲੈ ਕੇ ਜਾਣਾ।
ਹਾਂ ਹਾਂ ਹਾਂਜੀ, 14 ਮਾਡਲ ਆ ਜੀ ਇਹ।
ਤੇ ਇੱਧਰ ਆ ਗਿਆ ਅਰਜਨ, 14 ਮਾਡਲ ਆ, 605 DI।
ਹਾਂਜੀ,
ਤੇ ਇਹ ਕੰਡੀਸ਼ਨ ਪੱਖੋਂ ਬਾਈ ਕਿਵੇਂ ਆ?
ਸਾਰਾ ਰੀਜਨਲ ਆ ਜੀ, 75 80 ਪੈਸੇ ਟਾਇਰ ਆ।
ਸਾਰਾ ਓਰੀਜਨਲ। ਇਹਦਾ ਰੇਟ ਕੀ ਆ?
ਇਹਦਾ 4.10 ਆ, 14 ਮਾਡਲ ਆ, ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਆ, 410 ਹੈ। ਇਹ ਚੋਂ ਕਿੰਨਾ ਚੱਕੇਗਾ ਫਿਰ ਡਿਸਕਾਊਂਟ, ਕਿੰਨਾ ਕਰੇਗਾ?
ਇਹ 80 ਦਾ ਦੇ ਦਿਆਂਗੇ, 3,80,000 ਦਾ।
10 ਮੇਰੇ ਕੰਨੀ ਆ, 370 ਦਾ ਹੀ ਦੇਵਾਂਗੇ।
ਐਤਕੀ ਤਾਂ ਬਾਹਲੀਆਂ ਆਫਰਾਂ ਦੇਈ ਜਾਂਦਾ ਤੂੰ।
ਆਫਰਾਂ ਹੀ ਦੇਣ ਵਾਸਤੇ ਆਏ ਅੱਜ ਤੇਰੇ ਕੋਲੇ ਪਹਿਲੀ ਵਾਰੀ ਆਏ ਆ।
ਹੈਂ?
ਤੇ ਜਿਹੜਾ ਆ ਖੜਾ ਹੈਗਾ ਅਰਜਨ ਨੋਵੋ,
ਇਹ ਮਾਰ ਕੇ 20 ਦੇ ਆ, ਕਾਪੀ 21 ਦੀ ਆ।
ਬਾਈ 21 ਮਾਡਲ ਹੀ ਮੰਨੀਏ।
21 ਮਾ ਹਾਂ, ਨਾਲ ਦੇ ਟਾਇਰ ਆ 75 ਪੈਸੇ।
ਤੇ ਮੈਟਿੰਗ ਵਗੈਰਾ ਚੰਗੀ ਹੋਈ,
ਮੈਟਿੰਗ ਮੂਟਿੰਗ ਸਾਰੀ ਹੋਈ ਆ, ਟਰੈਕਟਰ ਖੁੱਲਿਆ ਖੱਲਿਆ ਨਹੀਂ, ਕਿਤੇ ਚਾਬੀ ਨਹੀਂ ਲੱਗੀ, ਬਾਡੀ ਲਾਈਨ ਦਾ ਚੈੱਕ ਕਰਾ ਦਿਓ।
ਕਨੋਪੀ ਚੰਗੀ ਲੱਗੀ ਹੋਈ, ਠੀਕ ਆ।
ਕਨੋਪੀ ਨਵੀਂ ਲੱਗੀ ਆ ਸਾਰੀ। ਹਾਂ,
ਇਹ ਕੰਡੀਸ਼ਨ ਪੱਖੋਂ ਜਿਵੇਂ
ਬਹੁਤ ਚੰਗਾ ਟਰੈਕਟਰ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਆ, ਵੈਸਟ ਬੰਗਾਲ ਨੰਬਰ ਆ।
ਹਾਂ, ਵੈਸਟ ਬੰਗਾਲ ਨੰਬਰ ਆ। ਹਾਂਜੀ ਹਾਂਜੀ।
ਤੇ ਹੁਣ ਬਾਈ ਜੇ ਆਪਾਂ ਹੁਣ ਇਹਦਾ ਰੇਟ, ਜੇ ਆਪਾਂ ਪੰਜਾਬ ਨੰਬਰ ਹੁੰਦਾ ਤਾਂ ਕਿੰਨਾ ਕੁ ਹੁੰਦਾ?
ਪੰਜਾਬ ਨੰਬਰ ਦਾ ਤਾਂ 21 ਮਾਡਲ ਦਾ ਦੀ 6.5 ਲੱਖ, 6.75 ਲੱਖ ਹੈਗਾ।
ਫਿਰ ਆਪਾਂ ਕਿੰਨੇ ਦਾ ਦੇਣਾ?
ਆਪਾਂ 4.5 ਲੱਖ ਦਾ ਦੇ ਦਿਆਂਗੇ।
ਨਾ 4.5 ਜ਼ਿਆਦੇ ਆ, ਜ਼ਿਆਦੇ ਆ।
ਹੈਂ? ਨਹੀਂ, ਜ਼ਿਆਦਾ ਤਾਂ ਨਹੀਂ, ਟਰੈਕਟਰ ਵੀ ਨਵਾਂ ਜਮਾ।
ਨਹੀਂ, ਥੋੜਾ ਜਿਹਾ ਥੱਲੇ।
4.25 ਦਾ ਦੇ ਦਿਆਂਗੇ ਯਾਰ।
4.25 ਦਾ ਦੇ ਦਿਆਂਗੇ।
ਮੈਂ ਤਾਂ ਉਤਲਾ ਪਿਆ ਚੱਕਰ ਨੂੰ ਫਿਰਦਾ, 4 ਦਾ ਦਵਾਂਗੇ, ਦੇ ਦਈਏ?
ਉਹ 4 ਦਾ ਮੁੜ ਕੇ ਹੋਰ ਘਟਾਉਂਦੇ ਆ ਕੇ ਰਹਿੰਦੇ ਨਹੀਂ।
ਨਹੀਂ, 4 ਦਾ ਦਵੇਂ। ਲਓ ਵੀ
ਹਾਂ ਨਾ ਦਾ ਸੌਦਾ ਬਾਈ, 4 ਲੱਖ ਦਾ ਲੈ ਜਿਓ, ਆ ਕੇ ਟਰੈਕਟਰ ਚੈੱਕ ਕਰ ਲਿਓ।
ਹਾਂ, 4 ਲੱਖ ਚ ਲੈ ਜਾਓ ਵੀ 605 ਨੋਵੋ।
ਹਾਂ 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 ਹਾਂ, ਨੋਵੋ
ਤੇ ਬਾਕੀ ਜਿਹੜਾ ਤੁਹਾਡੇ ਨੰਬਰ ਆ ਬਾਈ ਉਹ ਦੱਸ ਦਿਓ।
9463173050।
ਤੇ ਬਾਈ ਕੁਲਦੀਪ ਤੁਹਾਡਾ ਨੰਬਰ?
97801 45302।
ਤੇ ਆਪਾਂ ਖੜੇ ਆ ਬੁਰਜ ਮਹਿਮਾ। ਇਹ ਪੈ ਕਿੱਥੇ ਜਾਂਦਾ?
ਹਾਂਜੀ ਹਾਂਜੀ,
ਬਠਿੰਡੇ ਤੋਂ 20 ਕਿਲੋਮੀਟਰ ਦੂਰ ਤੇ।
15 ਕੀ ਹੋਊਗਾ ਜੀ।
ਹਾਂ, 15-20 ਹੋਊਗਾ।
15 ਕੀ ਹੋਊਗਾ। ਹਾਂ ਹਾਂ,
ਤੇ ਨੇੜੇ ਤੁਹਾਨੂੰ ਰਹਿ ਗਿਆ ਇੱਧਰ ਬੱਲੋਆਣਾ,
ਬੱਲੂਆਣੇ ਤੋਂ 2 ਕਿਲੋਮੀਟਰ ਆ ਇੱਧਰ ਆ, ਮੰਨ ਲਾ ਮੁਕਤਸਰ ਵਾਲੀ ਰੋਡ ਤੋਂ ਬਾਬਾ ਫਰੀਦ ਕਾਲਜ ਟੱਪ ਕੇ ਬਸ 2 ਕਿਲੋਮੀਟਰ ਇਧਰੋਂ ਪੈਂਦਾ।
ਇੱਧਰ ਬੱਲੋਆਣਾ ਰਹਿ ਗਿਆ ਜੀ। ਹਾਂਜੀ,
ਮਤਲਬ
ਬੁਰਜ ਮਹਿਮੇ ਦਾ ਅੱਡਾ ਮੇਨ ਰੋਡ ਤੇ ਆ ਗਿਆ ਵਿਚਾਲੇ।
ਵਿਚਾਲੇ ਆ ਜਾਂਦਾ ਦੋਨੇ ਵਿਚਾਲੇ ਆ
ਦੋਨੇ ਰੋਡਾਂ ਦੇ ਵਿਚਾਲੇ ਆ।
ਹਾਂ ਹਾਂ ਹਾਂਜੀ।
ਜੀ। ਹਾਂ।
ਲਓ ਵੀ ਸੱਜਣੋ, ਕਰ ਲਿਓ ਸੰਪਰਕ ਜਿਨ੍ਹਾਂ ਨੇ ਆਹ ਟਰੈਕਟਰਾਂ ਚੋਂ ਕੋਈ ਵੀ ਟਰੈਕਟਰ ਲੈਣਾ ਹੈਗਾ।